ਮਿਸਟਰ ਬਾਜਵਾ, ਓ ਮਿਸਟਰ ਬਾਜਵਾ, ਹੈਲੋ, ਅੱਖਾਂ ਕਰ ਇੱਧਰ।
ਮੁੱਖ ਮੰਤਰੀ ਸਾਹਿਬ,
ਪੌਣੇ ਦੋ ਵਜੇ, ਪੌਣੇ ਦੋ ਵਜੇ ਅਰਲੀ ਮਾਰਨਿੰਗ ਮੈਂ ਕਿਸਾਨਾਂ ਦੇ ਨਾਲ ਬਹਿ ਕੇ ਸਰਕਾਰ ਦੀਆਂ ਮੀਟਿੰਗਾਂ ਕਰਾਉਂਦਾ ਰਿਹਾ। ਤੁਸੀਂ ਕਹਿੰਦੇ ਸੀ ਇਹ ਅੱਠ ਵਜੇ ਤੋਂ ਬਾਅਦ ਇਹ ਮਿਲਦਾ ਨਹੀਂ। ਪੌਣੇ ਦੋ ਵਜੇ ਤੁਸੀਂ ਕਿੱਥੇ ਸੀ? ਤੁਸੀਂ ਰਿਐਕਟ ਕਿਉਂ ਨਹੀਂ ਕੀਤਾ? ਤੁਸੀਂ ਸਵੇਰੇ ਦਾ ਗਿਆਰਾਂ ਵਜੇ ਉੱਠਣ ਵਾਲੇ ਬੰਦੇ ਹੋ।
ਚੇਅਰ ਨੂੰ ਐਡਰੈਸ ਕੀਤਾ ਜਾਵੇ,
ਉਹ ਤੁਹਾਨੂੰ ਕੀ ਪਤਾ ਗਰੀਬ ਕੀ ਹੁੰਦਾ, ਤੁਹਾਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਕਿਸਾਨਾਂ 'ਚ ਫੁੱਟ ਪਵਾਉਣ ਵਾਲਾ ਇਹ ਬੰਦਾ ਫਰਨ। ਅੱਜ ਕਿਸਾਨ ਯਾਦ ਆ ਗਏ। ਉਦੋਂ ਕੈਪਟਨ ਦੇ ਘਰੇ ਜਾ ਕੇ ਤੜਕੇ ਤੜਕੇ ਲਾਉਂਦੇ ਸੀ ਮਟਨ ਨੂੰ, ਉਦੋਂ ਕਿਸਾਨਾਂ ਨੂੰ ਚਿੱਠੀ ਲਿਖੀ ਨਹੀਂ ਕੋਈ। ਸੱਤ ਸੌ ਛੱਬੀ ਮਰਵਾ ਲਏ, ਸੱਤ ਸੌ ਛੱਬੀ ਮਾਰੇ ਗਏ, ਸ਼ਰਧਾਂਜਲੀ ਦਿੱਤੀ ਜੋ ਸੱਤ ਸੌ ਛੱਬੀ ਮਰੇ ਸੀ?
ਮੁੱਖ ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ ਜੀ।
ਲੈ ਕਿਉਂ ਨਹੀਂ ਦਿੱਤੀ? ਕੱਲੇ ਕੱਲਾ by name,
ਮੁੱਖ ਮੰਤਰੀ ਸਾਹਿਬ, ਫਲੋਰ ਕ੍ਰਾਸ ਨਹੀਂ ਕਰੇਂਗੇ ਜੀ।
by name, by name, by name ਦਿੱਤੀ।
ਬੈਠ ਬੈਠ।
ਹਾਂਜੀ, ਯਾਰ, this is a C M, this is a C M। ਇਹ ਲੋਕਾਂ ਦਾ ਸੀਐਮ ਹੈ ਜਨਾਬ। ਤੁਹਾਡਾ ਪ੍ਰੋਟੋਕਾਲ, ਤੁਸੀਂ ਪ੍ਰੋਟੋਕਾਲਾਂ ਚੋਂ ਬਾਹਰ ਨਹੀਂ ਨਿਕਲਦੇ। ਲੈ ਕੇ ਸਵਾ ਸਵਾ ਲੱਖ ਦੇ ਸ਼ਾਲ ਤੁਰੇ ਫਿਰਦੇ ਹੋ ਤੁਸੀਂ। ਕੁਰਸੀ ਨਹੀਂ ਮਿਲਣੀ।
ਆਪਣਾ ਸਾਰੇ ਮਾਣਯੋਗ ਸਾਥੀ ਬੈਠਣਗੇ, ਸਾਰੇ ਸਾਰੇ ਮਾਣਯੋਗ ਸਾਥੀ ਬੈਠਣਗੇ। ਸੋ ਬਹਿਸ ਦਾ ਬਹਿਸ ਬਹਿਸ ਦਾ ਸਮਾਂ ਮੇਰੇ ਕੋਲੇ ਆਇਆ। ਇਹਦੇ ਵਿੱਚ ਪਾਰਟੀਆਂ ਦੀ, ਇੱਕ ਮਿੰਟ, ਅਨਾਉਂਸਮੈਂਟ ਸੁਣ ਲਓ ਜੀ, ਅਨਾਉਂਸਮੈਂਟ ਸੁਣ ਲਓ, ਅਨਾਉਂਸਮੈਂਟ ਗੱਲ ਸੁਣੋ।
<laughs>
ਹਾਂ, ਠੀਕ, ਉਹ ਠੀਕ ਹੈ, ਠੀਕ, ਬੈਠੇ ਉੱਥੇ ਬੈਠਣਗੇ।
ਤੇ ਰਾਹੁਲ ਗਾਂਧੀ ਕਿਹਦੇ ਨਾਲ ਬਹਿੰਦਾ? ਰਾਹੁਲ ਗਾਂਧੀ ਕਿਹਦੇ ਨਾਲ ਬਹਿੰਦਾ ਫਿਰ?
ਮੈਂ
ਤੁਸੀਂ ਬੈਠੇ ਕਦੇ ਸੋਨੀਆ ਗਾਂਧੀ, ਰਾਹੁਲ ਗਾਂਧੀ ਨਾਲ ਬੈਠੇ ਕਦੇ? ਮੈਂ ਬੈਠਾ ਤੇ ਤੁਸੀਂ ਕਹਿੰਦੇ ਮਰਵਾਉਣ ਵਾਲੇ ਆ। ਤੇ ਸਾਡੇ ਸਮਝੌਤੇ ਕਰਦੇ ਹੋ ਇੱਕ ਪਾਸੇ ਤਾਂ ਸਮਝੌਤੇ ਕਰ ਕਹਿ ਕਹਿ ਉਹਨਾਂ ਨੂੰ, ਕਹਿ ਉਹਨਾਂ ਨੂੰ ਕਿ ਕੁਰੂਕਸ਼ੇਤਰ ਵੀ ਨਾ ਦੇਣ, ਦਿੱਲੀ 'ਚ ਵੀ ਨਾ ਕਰਨ, ਗੁਜਰਾਤ 'ਚ ਵੀ ਨਾ ਛੱਡਣ।
ਮੁੱਖ ਮੰਤਰੀ ਸਾਹਿਬ,
ਕਹਿ ਫਿਰ, ਜਾਂ ਕਹਿ ਜੇ ਤੇਰੀ ਇੰਨੀ ਚੱਲਦੀ ਹੈ।
ਮੈਂ ਮੈਂ ਇੱਕ ਅਨਾਉਂਸਮੈਂਟ ਇੱਕ ਅਨਾਉਂਸਮੈਂਟ ਕੀਤੀ ਜਾਊਗੀ।
ਉਹ ਮੇਲੇ 'ਚ ਅਮਰੂਦਾਂ ਨੂੰ ਕੋਈ ਪੁੱਛਦਾ ਉੱਥੇ? ਮੇਲੇ 'ਚ ਅਮਰੂਦਾਂ ਨੂੰ ਪੁੱਛਦਾ ਉੱਥੇ ਕੋਈ? ਆ ਚਲੋ।
ਸਾਰੇ ਸਾਰੇ ਮਾਨਯੋਗ ਵਿਧਾਇਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ।